ਮੈਂ ਪੈ ਰਹੀਏ।
ਉਹ ਦੇਖੋ ਉਹਦੇ ਬਾਬੇ ਦੇ ਘੋੜੇ, ਗੁਰਾਂ ਦੀਆਂ ਲਾਡਲੀਆਂ ਫੌਜਾਂ। ਪਹਿਲੀ ਵਾਰ ਬਾਈ ਇਹ ਬੈਠੇ ਆ ਦੋਨੇ ਬਾਬੇ ਬਸ਼ੇਰੇ, ਦੋਨੇ ਨਵੇਂ ਆ। ਪਹਿਲੀ ਵਾਰ ਇਹਨਾਂ ਦੀ ਸਵਾਰੀ ਕੀਤੀ ਬਾਬੇ ਨੇ ਅੱਜ। ਵੇਖੋ ਨਜ਼ਾਰਾ।
ਗੱਬਰਾ ਆਪਣੀ ਮਰਜ਼ੀ ਕਰ। ਓਏ ਇੱਕ ਥਾਂ ਖੜ ਜਾ ਓਏ, ਨਾ ਮੈਂ ਲੱਕ ਡਾਂਗ ਸੁੱਟਣੀ ਤੇਰੇ। ਇੱਕ ਥਾਂ ਖੜ ਜਾ, ਇੱਕ ਥਾਂ ਖੜ ਜਾ ਬੰਦਿਆਂ ਵਾਂਗੂ, ਮੈਂ ਲਾ ਕੇ ਡਾਂਗ ਸੁੱਟ ਦੇਣੀ।
ਯਾਰਾ ਗਿਆ ਵੇ ਨਿਆਲੋ ਜਾਵੇ ਫਤਿਹ ਭਾਵੇ।
ਆ ਤੂੰ ਰੁੱਡਦੀ ਓ ਕਾਲ।
ਉਧਰ ਨਹੀਂ ਛੱਡੂਗਾ ਓਏ, ਉਧਰ ਉਧਰ ਨਹੀਂ ਛੱਡੂਗਾ।
ਉਧਰੋਂ ਨਹੀਂ, ਇਧਰੋਂ ਹੀ ਛੱਡਣੇ। ਇਹ ਪੁੱਠੇ ਲਾਉਣੇ ਘੋੜੇ, ਉਧਰੋਂ ਹੀ ਛੱਡ।
ਇਹ ਘੋੜਾ ਹੀ ਆ, ਇਹ ਘੋੜਾ ਹੀ ਆ।
ਇਹਨੂੰ ਨੀ ਅਕਲ ਬੁਲਾਉਣੀ ਵਾਕਈ, ਬੰਦਾ ਚੁੱਪ ਹੀ ਰਵੇ, ਨਹੀਂ ਪਤਾ।